ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ ਸਾਰੇ ਪੰਜਾਬ 'ਚ, ਉਹ 'ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਐਨਫੋਰਸਮੈਂਟ ਦੇ ਤਹਿਤ ਬਹੁਤ ਸਾਰੀਆਂ ਵੱਡੀਆਂ ਰਿਕਵਰੀਆਂ ਵੀ ਕੀਤੀਆਂ ਗਈਆਂ ਔਰ ਬਹੁਤ ਸਾਰੇ ਡਰੱਗ ਜਿਹੜੇ ਵੱਡੇ ਸਮਗਲਰ ਨੇ, ਨਾਰਕੋਟਿਕ ਕਾਰਟਲ ਬਸਟ ਕੀਤੇ ਗਏ ਨੇ। ਉਸ ਦੇ ਵਿੱਚ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਮੁਹਿੰਮ ਚਲਾਈ ਗਈ ਡੈਮੋਲੀਸ਼ਨ ਦੀ, ਜਿਹੜੇ ਨਾਰਕੋ ਸਮਗਲਰਸ ਦੀ ਇਲ ਗੋਟਨ ਮਨੀ ਤੇ ਡਰੱਗ ਮਨੀ ਨਾਲ ਜਿਹੜੀਆਂ ਚੀਜ਼ਾਂ ਬਣਾਈਆਂ ਗਈਆਂ, ਬਿਲਡਿੰਗਸ ਵਗੈਰਾ, ਉਹਨਾਂ ਨੂੰ ਡੈਮੋਲਿਸ਼ ਕਰਨ ਦਾ ਵੀ ਕਾਰਵਾਈ ਕਰ ਰਹੀ ਹੈ ਮਿਊਨਿਸਪਲ ਕਾਰਪੋਰੇਸ਼ਨ ਲੋਕਲ ਪੁਲਿਸ ਦੇ ਸਹਿਯੋਗ ਨਾਲ। ਸਾਨੂੰ ਜਿਹੜੀ ਉਹਨਾਂ ਨੇ ਪੁਲਿਸ ਹੈਲਪ ਵਾਸਤੇ ਪ੍ਰੋਟੈਕਸ਼ਨ ਮੰਗੀ, ਉਹਦੇ ਤਹਿਤ ਅੱਜ ਆਪਾਂ ਪਿੰਡ ਕੁਮਟਾਲੇ ਦੇ ਵਿੱਚ ਇੱਥੇ ਡੈਮੋਲੀਸ਼ਨ ਡਰਾਈਵ ਦੇ ਉੱਤੇ ਖੜੇ ਹਾਂ। ਇਹ ਦੋਨੋਂ ਕਜ਼ਨ ਬ੍ਰਦਰ ਨੇ, ਬੜੇ ਨੋਟੋਰੀਅਸ ਡਰੱਗ ਸਮਗਲਰ ਨੇ। ਇਹਨਾਂ ਦਾ ਨਾਮ ਹੈਗਾ ਅਨਵਰ ਗਿੱਲ ਹੈ ਇੱਕ ਲੜਕਾ ਤੇ ਉਹਦੇ ਭੂਆ ਦਾ ਮੁੰਡਾ ਹੈਗਾ ਅਭੀ। ਇਹ ਦੋਨੋਂ ਇਸ ਟਾਈਮ ਜੇਲ੍ਹ 'ਚ ਨੇ। ਜੇ ਇਹਨਾਂ ਦੇ ਪਿਛੋਕੜ ਦੀ ਗੱਲ ਕਰੀਏ ਤੇ ਅਨਵਰ ਦੇ ਖਿਲਾਫ ਪੰਜ ਮੁਕੱਦਮੇ ਦਰਜ ਹੈ, ਜਿਸ 'ਚੋਂ ਚਾਰ ਐਨਡੀਪੀਐਸ ਦੇ ਨੇ, ਇੱਕ ਆਈਪੀਸੀ ਦਾ ਹੈ। ਔਰ ਅਭੀ ਦੇ ਖਿਲਾਫ ਦੋਨੋਂ ਜਿਹੜੇ ਮੁਕੱਦਮੇ ਇੰਪੋਰਟੈਂਟ ਨੇ, ਇੱਕ ਐਨਡੀਪੀਐਸ ਦਾ, ਇੱਕ ਆਰਮਜ਼ ਐਕਟ ਦਾ। ਔਰ ਇਹਨਾਂ ਦੇ ਘਰ ਦੀ ਸਰਚ ਵਿੱਚੋਂ ਰੀਸੈਂਟਲੀ ਇੱਕ ਗਲੌਕ ਪਿਸਟਲ ਵੀ ਫੜਿਆ ਗਿਆ ਸੀ, ਜਿਸ ਤੋਂ ਸ਼ੋਅ ਕਰਦਾ ਕਿ ਇਹਨਾਂ ਦੇ ਪਾਕਿਸਤਾਨ 'ਚ ਲਿੰਕ ਨੇ ਔਰ ਡਰੋਨ ਰਾਹੀਂ ਜਿਹੜੀ ਡਰੱਗ ਆ ਰਹੀ ਹੈ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ, ਉਹਦੇ 'ਚ ਪੂਰੀ ਤਰ੍ਹਾਂ ਸ਼ਾਮਲ ਨੇ। ਨਾਲ ਵੈਪਨ ਦੇ ਵੀ ਰਿਕਵਰੀ ਜਿਹੜੀ ਇਹ ਦਰਸਾਉਂਦੀ ਹੈ ਕਿ ਇਹਨਾਂ ਦੇ ਇੱਕ ਆਰਮਸ ਦਾ ਜਿਹੜਾ ਕਾਰਟਲ ਹੈ, ਉਹਦੇ ਵਿੱਚ ਵੀ ਸਿੰਡੀਕੇਟ ਹੈ, ਉਹਦੇ 'ਚ ਵੀ ਇਹ ਸ਼ਾਮਲ ਨੇ। ਸੋ ਇਹ ਜਿਹੜੀ ਮੁਹਿੰਮ ਹੈ, ਇਹਦੇ 'ਚ ਅੱਗੇ ਅਸੀਂ ਇਦਾਂ ਹੀ ਕਾਰਵਾਈ ਕਰਦੇ ਰਵਾਂਗੇ। ਜਿੱਥੇ ਵੀ ਸਾਨੂੰ ਮਿਊਨਿਸਪੈਲਿਟੀ ਵੱਲੋਂ ਪ੍ਰੋਟੈਕਸ਼ਨ ਵਾਸਤੇ ਰਿਕੁਐਸਟ ਆਏਗੀ ਤਾਂ ਪੁਲਿਸ ਉਹਨੂੰ ਪੂਰਾ ਸਹਿਯੋਗ ਦੇਗੀ। ਇਹਦੇ ਨਾਲ ਇੱਕ ਬਹੁਤ ਸਟਰੋਂਗ ਮੈਸੇਜ ਜਾਂਦਾ ਕਿ ਇਲ ਗੋਟਨ ਮਨੀ, ਡਰੱਗ ਮਨੀ ਨਾਲ ਜਿਹੜੀਆਂ ਤੁਸੀਂ ਇਲੀਗਲ ਚੀਜ਼ਾਂ ਬਣਾਉਂਦੇ ਹੋ, ਗੈਰ ਕਾਨੂੰਨੀ ਘਰ ਬਣਾਉਂਦੇ ਹੋ ਜਾਂ ਕੋਈ ਚੀਜ਼, ਇਮਾਰਤ ਬਣਾਉਂਦੇ ਹੋ, ਉਹਦਾ ਆਮ ਸਮਾਜ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ। ਔਰ ਮੈਂ ਤੁਹਾਡੇ ਰਾਹੀਂ ਨੌਜਵਾਨਾਂ ਨੂੰ ਬੜਾ ਕਲੀਅਰ ਮੈਸੇਜ ਇਹ ਦੇਣਾ ਚਾਹੁੰਦਾ ਕਿ ਆਪਣੀ ਮਿਹਨਤ ਦੀ ਕਮਾਈ ਕਰਨ, ਉਹਦੇ ਵਿੱਚ ਬਰਕਤ ਹੈ। ਇਹਨਾਂ ਚੀਜ਼ਾਂ ਦਾ ਹਸ਼ਰ ਇਹੀ ਹੁੰਦਾ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ।
ਸਰ, ਜਿਹੜੀ ਘਰ ਨੂੰ ਤੋੜਨ ਦੀ ਕਾਰਵਾਈ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਹੈ, ਥੋੜਾ ਕਲੀਅਰ ਕਰ ਦਿਓ ਕਿ ਇਹ ਕਾਰਵਾਈ ਪੁਲਿਸ ਕਰਦੀ ਹੈ ਜਾਂ ਨਗਰ ਨਿਗਮ ਕਰਦੀ ਹੈ?
ਨਗਰ ਨਿਗਮ ਕਰਦੀ ਹੈ ਜੀ। ਸਾਡੇ ਤੋਂ ਪੁਲਿਸ ਪ੍ਰੋਟੈਕਸ਼ਨ ਮੰਗੀ ਜਾਂਦੀ ਹੈ ਰਿਟਨ ਤੌਰ ਤੇ, ਉਹ ਅਸੀਂ ਪੁਲਿਸ ਪ੍ਰੋਟੈਕਸ਼ਨ ਦਿੱਤੀ ਹੈ, ਇਸੇ ਕਰਕੇ ਇੱਥੇ ਆਏ ਹਾਂ। ਇਹਦੇ ਨਾਲ ਇੱਕ ਮੈਸੇਜ ਵੀ ਕਲੀਅਰ।